ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਕਿੱਸਾ ਮਦਨ ਸੈਨ ਰਾਜਕੁਮਾਰ ਦਾ। ਮਦਨ ਸੈਨ ਰਾਜਕੁਮਾਰ ਰਤਨਪੁਰ ਦੇ ਰਾਜੇ ਚੰਦਰ ਸੈਨ ਦਾ ਇਕਲੌਤਾ ਪੁੱਤਰ ਸੀ। ਮਦਨ ਸੈਨ ਬੜਾ ਹੀ ਲਾਡਾਂ ਤੇ ਚਾਵਾਂ ਨਾਲ ਪਾਲਿਆ ਗਿਆ ਰਾਜਕੁਮਾਰ ਸੀ। ਤਾਂ ਰਾਜੇ ਚੰਦਰ ਸੈਨ ਦਾ ਰਾਜ ਬਹੁਤ ਵਧੀਆ ਚੱਲ ਰਿਹਾ ਸੀ, ਖੁਸ਼ੀ-ਖੁਸ਼ੀ ਸੋਹਣਾ ਪਰਿਵਾਰ ਜੀ ਰਿਹਾ ਸੀ। ਤੇ ਅਚਾਨਕ ਸੋਹਣੇ ਪਰਿਵਾਰ 'ਤੇ ਇੱਕ ਦਿਨ ਅਜਿਹੀ ਬਿਪਤਾ ਆਈ ਕਿ ਰਾਜੇ ਚੰਦਰ ਸੈਨ ਦੀ ਪਤਨੀ ਤੇ ਮਦਨ ਸੈਨ ਦੀ ਮਾਤਾ ਦੀ ਮੌਤ ਹੋ ਜਾਂਦੀ ਆ। ਤਾਂ ਰਾਜਕੁਮਾਰ ਮਾਂ ਤੋਂ ਬਿਨਾਂ ਬਿਲਕੁਲ ਇਕੱਲਾ ਰਹਿ ਜਾਂਦਾ ਹੈ ਤੇ ਵਜ਼ੀਰਾਂ ਦੇ ਕਹਿਣ 'ਤੇ ਰਾਜਾ ਦੂਸਰਾ ਵਿਆਹ ਕਰਵਾ ਲੈਂਦਾ। ਜਦੋਂ ਰਾਜਾ ਚੰਦਰ ਸੈਨ ਦੂਸਰਾ ਵਿਆਹ ਕਰਵਾ ਕੇ ਰਾਜਕੁਮਾਰੀ ਨੂੰ ਘਰ ਲਿਆਉਂਦਾ ਹੈ, ਤਾਂ ਉਹ ਰਾਜੇ ਮਦਨ ਸੈਨ ਦੀ ਮਤਰੇਈ ਮਾਂ ਹੁੰਦੀ ਹੈ। ਮਤਰੇਈ ਮਾਂ ਰਾਜਕੁਮਾਰ ਨੂੰ ਆ ਕੇ ਦੇਖਦੀ ਹੈ ਤਾਂ ਉਹ ਦਿਲ ਹੀ ਦਿਲ ਉਸ ਨੂੰ ਪਸੰਦ ਕਰਨ ਲੱਗਦੀ ਹੈ। ਤਾਂ ਉਹ ਵੇਖਦੀ ਹੈ ਕਿ ਮਦਨ ਸੈਨ ਬਹੁਤ ਹੀ ਸੋਹਣਾ ਸੁਨੱਖਾ ਲੰਮਾ ਲੰਜਾ ਰਾਜਕੁਮਾਰ ਹੈ। ਤੇ ਉਹ ਇੱਕ ਦਿਨ ਰਾਜਕੁਮਾਰ ਦੇ ਮਹਿਲਾਂ ਵਿੱਚ ਜਾਂਦੀ ਹੈ ਤਾਂ ਉਸ ਨੂੰ ਆਪਣਾ ਫਤਵਾ ਰੱਖਦੀ ਹੈ ਕਿ ਉਸ ਨਾਲ ਸ਼ਾਦੀ ਕਰਵਾਉਣਾ ਚਾਹੁੰਦੀ ਹੈ। ਲੇਕਿਨ ਮਦਨ ਸੈਨ ਕਹਿੰਦਾ ਹੈ ਕਿ ਉਹ ਤਾਂ ਉਸ ਦੇ ਮਾਂ ਸਮਾਨ ਆ। ਤਾਂ ਰਾਣੀ ਆਪਣੇ ਕੱਪੜੇ ਫਾੜ ਲੈਂਦੀ ਹੈ ਤੇ ਰੌਲਾ ਰੱਪਾ ਪਾਉਂਦੀ ਹੈ ਤੇ ਰਾਜੇ ਚੰਦਰ ਸੈਨ ਨੂੰ ਕਹਿੰਦੀ ਆ ਕਿ ਮੈਂ ਤਾਂ ਮਦਨ ਸੈਨ ਨੂੰ ਪੁੱਤਰ ਸਮਝਿਆ ਸੀ, ਲੇਕਿਨ ਉਸਨੇ ਮੇਰੇ ਨਾਲ ਮਤਰੇਆਂ ਵਾਲੀ ਹੀ ਕਰ ਵਿਖਾਈ, ਉਸਨੇ ਤਾਂ ਮੇਰਾ ਨਜਾਇਜ਼ ਫਾਇਦਾ ਚੱਕਿਆ। ਰਾਜੇ ਚੰਦਰ ਸੈਨ ਨੂੰ ਵੀ ਰਾਣੀ 'ਤੇ ਯਕੀਨ ਆ ਗਿਆ, ਤਾਂ ਉਸਨੇ ਆਪਣੇ ਪੁੱਤਰ 'ਤੇ ਲੱਗੇ ਇਲਜ਼ਾਮਾਂ ਨੂੰ ਸੱਚ ਮੰਨ ਕੇ ਉਸ ਨੂੰ ਦੇਸ ਨਿਕਾਲਾ ਦੇ ਦਿੱਤਾ। ਰਾਜਾ ਚੰਦਰ ਸੈਨ ਹੁਣ ਇੱਕ ਪਾਸੇ ਰਾਣੀ ਵੱਲ ਹੀ ਹੋ ਚੁੱਕਾ ਸੀ, ਉਸ ਨੂੰ ਆਪਣੇ ਪੁੱਤਰ ਦਾ ਕੋਈ ਮੋਹ ਨਹੀਂ ਸੀ ਨਜ਼ਰ ਆ ਰਿਹਾ। ਉਸਨੇ ਆਪਣੇ ਪੁੱਤਰ ਨੂੰ ਮਹਿਲਾਂ ਵਿੱਚੋਂ ਜਾਣ ਲਈ ਕਹਿ ਦਿੱਤਾ। ਤੇ ਜਦੋਂ ਰਾਜਾ ਚੰਦਰ ਸੈਨ ਆਪਣੇ ਪੁੱਤਰ ਨੂੰ ਮਹਿਲਾਂ ਵਿੱਚੋਂ ਭੇਜ ਰਿਹਾ ਸੀ, ਤਾਂ ਮਦਨ ਸੈਨ ਨੂੰ ਵੀ ਇਹ ਗੱਲ ਸਹੀ ਸਹੀ ਸਮਝ ਆ ਚੁੱਕੀ ਸੀ ਕਿ ਇਹ ਦਰਅਸਲ ਮੇਰੇ 'ਤੇ ਇਲਜ਼ਾਮ ਹੀ ਲੱਗ ਰਹੇ ਨੇ। ਤਾਂ ਉਹ ਇੱਕਦਮ ਤਿਆਰ ਹੋ ਜਾਂਦਾ ਹੈ ਘਰ ਛੱਡਣ ਲਈ, ਮਹਿਲ ਛੱਡਣ ਲਈ। ਤਾਂ ਜਦੋਂ ਉਹ ਮਹਿਲ ਛੱਡਣ ਲਈ ਤਿਆਰ ਹੁੰਦਾ ਹੈ, ਤਾਂ ਉੱਧਰ ਮਦਨ ਸੈਨ ਦੀ ਪਤਨੀ ਰਾਜਕੁਮਾਰੀ ਚੰਦਰ ਪ੍ਰਭਾ ਉਸ ਨੂੰ ਕਹਿੰਦੀ ਹੈ ਕਿ ਉਹ ਤਾਂ ਉਸ ਦੀ ਮਤਰੇਈ ਮਾਂ ਹੈ, ਲੇਕਿਨ ਮੈਂ ਤਾਂ ਤੁਹਾਡੀ ਪਤਨੀ ਹਾਂ, ਮੈਂ ਵੀ ਤੁਹਾਡੇ ਨਾਲ ਹੀ ਚੱਲਾਂਗੀ। ਤਾਂ ਉੱਧਰ ਚੰਦਰ ਪ੍ਰਭਾ ਬਹੁਤ ਹੀ ਸੁਨੱਖੀ ਤੇ ਸਮਝਦਾਰ ਔਰਤ ਸੀ, ਜੋ ਕਿ ਮਦਨ ਸੈਨ ਦੀ ਪਤਨੀ ਸੀ। ਤਾਂ ਉਸ ਨੂੰ ਲੈ ਕੇ ਮਦਨ ਸੈਨ ਉੱਥੋਂ ਚੱਲ ਪੈਂਦਾ ਹੈ ਤੇ ਦੋਵੇਂ ਇਕੱਠੇ ਜੰਗਲਾਂ ਵਿੱਚ ਦੀ ਹੁੰਦੇ ਹੋਏ ਇੱਕ ਜੰਗਲ ਵਿੱਚ ਜਾ ਕੇ ਰਾਤ ਗੁਜ਼ਾਰਦੇ ਨੇ ਤੇ ਉੱਥੇ ਜਾ ਕੇ ਮਦਨ ਸੈਨ ਦੇਖਦਾ ਹੈ ਕਿ ਉਸ ਦੀ ਧਰਮ ਪਤਨੀ ਚੰਦਰ ਪ੍ਰਭਾ, ਜੋ ਕਿ ਬਹੁਤ ਹੀ ਜ਼ਿਆਦਾ ਸੁੰਦਰ ਹੈ, ਅਤੇ ਮਦਨ ਸੈਨ ਵੀ ਉਸ ਨੂੰ ਬਹੁਤ ਜ਼ਿਆਦਾ ਪ੍ਰੇਮ ਪਿਆਰ ਕਰਦਾ ਹੈ ਅਤੇ ਉਹ ਇੱਕ ਦਿਨ ਵੀ ਉਸ ਬਿਨਾਂ ਰਹਿਣਾ ਨਹੀਂ ਚਾਹੁੰਦਾ। ਤਾਂ ਮਦਨ ਸੈਨ ਜਦੋਂ ਸੌਂ ਜਾਂਦਾ ਹੈ ਅਤੇ ਰਾਤ ਨੂੰ ਇੱਕ ਸੱਪ ਆ ਕੇ ਅਚਾਨਕ ਉਹ ਰਾਜਕੁਮਾਰੀ ਨੂੰ, ਚੰਦਰ ਪ੍ਰਭਾ ਨੂੰ ਡਸ ਜਾਂਦਾ ਹੈ। ਤਾਂ ਸੱਪ ਡਸਦਾ ਹੈ ਤਾਂ ਉਸ ਨੂੰ ਇੱਕ ਜੋਗੀ ਕੋਲ ਭੇਜਿਆ ਜਾਂਦਾ ਹੈ ਇਲਾਜ ਲਈ। ਚੰਦਰ ਪ੍ਰਭਾ ਬੇਹੋਸ਼ ਹੋ ਜਾਂਦੀ ਹੈ ਤਾਂ ਨੇੜਿਓਂ ਇੱਕ ਜੋਗੀ ਲੱਭਿਆ ਜਾਂਦਾ ਹੈ। ਜੋਗੀ ਚੰਦਰ ਪ੍ਰਭਾ ਦੇ ਉਹ ਜ਼ਹਿਰ ਕੱਢਣ ਲਈ ਆਉਂਦਾ ਹੈ। ਜਦੋਂ ਚੰਦਰ ਪ੍ਰਭਾ ਜੋਗੀ ਨੂੰ ਦੇਖਦੀ ਆ ਤਾਂ ਉਹ ਦੇਖਦੀ ਹੀ ਰਹਿ ਜਾਂਦੀ ਆ ਅਤੇ ਉਸ ਨੂੰ ਦਿਲ ਹੀ ਦਿਲ ਉਹ ਜੋਗੀ ਨਾਲ ਇਸ਼ਕ ਹੋ ਜਾਂਦਾ। ਹੁਣ ਉਹ ਜੋਗੀ ਦਾ ਰੋਜ਼ ਰਾਹ ਵੇਖਦੀ ਹੈ ਅਤੇ ਮਦਨ ਸੈਨ ਅਤੇ ਚੰਦਰ ਪ੍ਰਭਾ ਦੂਰ ਜਾ ਕੇ ਇੱਕ ਮਹਿਲ ਵਿੱਚ ਰਹਿਣਾ ਸ਼ੁਰੂ ਕਰ ਦਿੰਦੇ ਨੇ ਆਪਣਾ ਘਰ ਬਾਰ ਤਿਆਗ ਕੇ। ਉੱਥੇ ਉਹ ਜੋਗੀ ਦਾ ਵੀ ਆਉਣਾ ਜਾਣਾ ਲੱਗ ਜਾਂਦਾ। ਹੁਣ ਉਹ ਜੋਗੀ ਚੰਦਰ ਪ੍ਰਭਾ ਨੂੰ ਦੇਖਣ ਲਈ ਆਉਂਦਾ ਅਤੇ ਚੰਦਰ ਪ੍ਰਭਾ ਜੋਗੀ ਨੂੰ ਦੇਖਣ ਲਈ ਮਹਿਲਾਂ ਤੋਂ ਬਾਹਰ ਹੀ ਝਾਤੀਆਂ ਮਾਰਦੀ ਰਹਿੰਦੀ ਹੈ। ਹੁਣ ਦੇਖਦੇ ਆ ਕਿ ਚੰਦਰ ਪ੍ਰਭਾ ਦਿਨ ਹੀ ਦਿਨ ਮਦਨ ਸੈਨ ਤੋਂ ਦੂਰ ਹੁੰਦੀ ਜਾ ਰਹੀ ਹੈ ਅਤੇ ਜੋਗੀ ਦੇ ਨੇੜੇ ਹੁੰਦੀ ਜਾ ਰਹੀ ਆ। ਉਹ ਜੋਗੀ ਨਾਲ ਦਿਲ ਹੀ ਦਿਲ ਤੋਂ ਪ੍ਰੇਮ ਕਰਨ ਲੱਗ ਜਾਂਦੀ ਆ ਤਾਂ ਹੌਲੀ ਹੌਲੀ ਉਹ ਮਦਨ ਸੈਨ ਨੂੰ ਪਿੱਛੇ ਕਰ ਦਿੰਦੀ ਆ। ਇੱਕ ਦਿਨ ਅਜਿਹਾ ਆਉਂਦਾ ਹੈ ਕਿ ਉਹ ਜੋਗੀ ਦੇ ਨਾਲ ਘਰੋਂ ਫਰਾਰ ਹੋ ਜਾਂਦੀ ਹੈ। ਜਦੋਂ ਮਦਨ ਸੈਨ ਸ਼ਾਮ ਨੂੰ ਮਹਿਲਾਂ ਵਿੱਚ ਵਾਪਸ ਆਉਂਦਾ ਹੈ ਤਾਂ ਉਹ ਦੇਖਦਾ ਹੈ ਕਿ ਚੰਦਰ ਪ੍ਰਭਾ ਘਰ ਨਹੀਂ ਹੈ। ਤਾਂ ਉਹ ਪੁੱਛਦਾ ਹੈ ਅਤੇ ਉਸ ਦੀਆਂ ਕਾਮੀਆਂ ਦੱਸਦੀਆਂ ਨੇ ਕਿ ਉਹ ਤਾਂ ਜੋਗੀ ਨਾਲ ਨੱਠ ਗਈ ਹੈ। ਮਦਨ ਸੈਨ ਨੂੰ ਇਸ ਗੱਲ ਦਾ ਯਕੀਨ ਨਹੀਂ ਆਉਂਦਾ, ਉਹ ਬਹੁਤ ਜ਼ਿਆਦਾ ਦੁਖੀ ਹੋ ਜਾਂਦਾ ਹੈ ਅਤੇ ਚੰਦਰ ਪ੍ਰਭਾ ਨੂੰ ਲੱਭਣ ਲਈ ਘਰ ਤੋਂ ਚਲਾ ਜਾਂਦਾ ਹੈ। ਅਗਲੇ ਦੇਸ਼ ਵਿੱਚ ਜਾ ਕੇ ਅਗਲੇ ਰਾਜੇ ਦਾ ਰਾਜ ਹੁੰਦਾ ਹੈ ਅਤੇ ਉੱਥੇ ਜਾ ਕੇ ਉਹ ਜੋਗੀ ਅਤੇ ਉਹ ਹੀ ਚੰਦਰ ਪ੍ਰਭਾ ਜੋਗਣ ਬਣ ਕੇ ਇੱਕ ਨੱਚਣ ਵਾਲੀ ਦਾ ਕੰਮ ਸ਼ੁਰੂ ਕਰ ਦਿੰਦੇ ਨੇ। ਉਹ ਰਾਜੇ ਦੇ ਰਾਜ ਵਿੱਚ ਰੋਜ਼ ਹੀ ਮਹਿਫਲ ਲੱਗਦੀ ਹੈ ਅਤੇ ਉੱਥੇ ਰੋਜ਼ ਹੀ ਨਚਾਰੀਆਂ ਨੂੰ ਨਚਾਇਆ ਜਾਂਦਾ ਹੈ ਅਤੇ ਉੱਥੇ ਉਹ ਜੋਗੀ ਅਤੇ ਜੋਗਣ, ਜੋ ਕਿ ਚੰਦਰ ਪ੍ਰਭਾ ਹੁੰਦੀ ਆ, ਉਹ ਵੀ ਨੱਚਣ ਲਈ ਜਾਂਦੀ ਆ। ਹੁਣ ਮਦਨ ਸੈਨ ਲੱਭਦਾ ਲੱਭਦਾ ਚੰਦਰ ਪ੍ਰਭਾ ਦੇ ਇਸ਼ਕ ਵਿੱਚ ਕਮਲਾ ਹੋਇਆ ਅਤੇ ਆਪਣੀ ਪਤਨੀ ਦੀ ਭਾਲ ਵਿੱਚ ਉਹ ਜੰਗਲਾਂ ਵਿੱਚੋਂ ਦੀ ਹੁੰਦਾ ਹੁੰਦਾ ਉਹ ਰਾਜੇ ਦੇ ਰਾਜ ਵਿੱਚ ਚਲਾ ਜਾਂਦਾ ਹੈ, ਜਿੱਥੇ ਚੰਦਰ ਪ੍ਰਭਾ ਅਤੇ ਉਹ ਜੋਗੀ ਨਚਾਰਾਂ ਦਾ ਕੰਮ ਕਰਦੇ ਹੁੰਦੇ ਨੇ। ਉਹ ਜਾਂਦਾ ਹੈ ਅਤੇ ਉੱਥੇ ਉਹ ਰਾਜੇ ਦੇ ਰਾਜ ਵਿੱਚ ਜਾ ਕੇ ਉੱਥੇ ਪੁਜਾਰੀ ਲੱਗ ਜਾਂਦਾ ਹੈ ਅਤੇ ਉਹ ਰਾਜੇ ਦੇ ਰਾਜ ਵਿੱਚ ਵੱਟੇ ਢੋਣ ਦਾ, ਬੱਠਲ ਬਾਲਟੀਆਂ ਚੱਕਣ ਦਾ ਸਾਰਾ ਕੰਮ ਕਰਦਾ ਹੈ ਅਤੇ ਚੰਦਰਪ੍ਰਭਾ 'ਤੇ ਨਿਗਾਹ ਰੱਖਦਾ ਹੈ। ਉਸਨੂੰ ਪਤਾ ਲੱਗਦਾ ਹੈ ਕਿ ਚੰਦਰਪ੍ਰਭਾ ਇੱਥੇ ਹੀ ਨਚਾਰੀ ਬਣ ਕੇ ਰੋਜ਼ਾਨਾ ਆਉਂਦੀ ਹੈ। ਹੁਣ ਸ਼ਾਮ ਨੂੰ ਮਹਿਫਲ ਲੱਗਦੀ ਹੈ ਅਤੇ ਉਹੀ ਚੰਦਰਪ੍ਰਭਾ ਨੱਚਣ ਲਈ ਉਹ ਰਾਜੇ ਦੇ ਮਹਿਲਾਂ ਵਿੱਚ ਆ ਜਾਂਦੀ ਹੈ। ਉਹ ਜਦੋਂ ਦੇਖਦਾ ਹੈ ਕਿ ਚੰਦਰਪ੍ਰਭਾ ਇੱਕ ਨਚਾਰੀ ਬਣ ਕੇ ਆਪਣਾ ਪੂਰਾ ਰੂਪ ਬਦਲ ਚੁੱਕੀ ਹੈ ਤਾਂ ਉਹ ਸਾਹਮਣੇ ਨੱਚ ਰਹੀ ਹੈ, ਤਾਂ ਮਦਨ ਸੈਨ ਉੱਥੇ ਕੰਮ ਕਰਦਾ ਕਰਦਾ ਇੱਕਦਮ ਖੌਫ ਹੋ ਕੇ ਦੇਖਦਾ ਹੈ ਕਿ ਇਹ ਇੱਕ ਰਾਜਕੁਮਾਰੀ ਤੋਂ ਨਚਾਰੀ ਕਿਵੇਂ ਬਣ ਸਕਦੀ ਆ। ਉਸ ਨੂੰ ਗੁੱਸਾ ਵੀ ਆਉਂਦਾ ਹੈ ਅਤੇ ਉਸ ਨੂੰ ਦੁੱਖ ਵੀ ਹੁੰਦਾ ਹੈ ਅਤੇ ਉਹ ਦੇਖਦਾ ਹੈ ਕਿ ਇਸ ਨੇ ਮੇਰੇ ਨਾਲ ਬਹੁਤ ਮਾੜੀ ਕੀਤੀ ਆ। ਮੈਂ ਇਸ ਨੂੰ ਰਾਜਕੁਮਾਰੀ ਰਾਣੀ ਬਣਾ ਕੇ ਰੱਖਿਆ ਸੀ, ਲੇਕਿਨ ਇਹ ਇੱਕ ਜੋਗੀ ਦੀ ਬਜਾਏ ਇੱਕ ਨਚਾਰੀ ਵੀ ਬਣ ਚੁੱਕੀ ਆ, ਜੋ ਕਿ ਰਾਜ ਭਾਗ ਨੂੰ ਠੁਕਰਾ ਕੇ ਇੱਕ ਨਚਾਰਾਂ ਵਾਲਾ ਕੰਮ ਕਰ ਰਹੀ ਹੈ ਅਤੇ ਆਪਣੀ ਦਿਹਾੜੀ ਪਾ ਰਹੀ ਆ। ਹੁਣ ਮਦਨ ਸੈਨ ਰੋਜ਼ਾਨਾ ਇਹੀ ਕੁਛ ਦੇਖਦਾ ਹੈ ਅਤੇ ਉਸਦੀ ਡਰ ਦੇ ਮਾਰੇ ਉਹ ਰਾਜੇ ਨੂੰ ਹਿੰਮਤ ਨਹੀਂ ਪੈਂਦੀ ਕਹਿਣ ਦੀ, ਜਿਸ ਰਾਜੇ ਦੇ ਮਹਿਲਾਂ ਵਿੱਚ ਨਚਾਰ ਕਰਵਾਏ ਜਾਂਦੇ ਆ। ਕਿਤੇ ਨਾ ਕਿਤੇ ਉਹ ਅੰਦਰੋਂ ਹੌਸਲਾ ਵੀ ਕਰਦਾ ਹੈ ਕਿ ਮੈਂ ਇਹ ਰਾਜੇ ਨੂੰ ਦੱਸਾਂ ਕਿ ਮੈਂ ਰਾਜੇ ਚੰਦਰ ਸੈਨ ਦਾ ਸਪੁੱਤਰ ਹਾਂ ਅਤੇ ਇਹ ਮੇਰੀ ਹੀ ਰਾਜਕੁਮਾਰੀ, ਮੇਰੀ ਹੀ ਪਤਨੀ ਹੈ, ਜਿਹੜੀ ਕਿ ਨਚਾਰ ਬਣੀ ਹੋਈ ਆ। ਲੇਕਿਨ ਰਾਜਾ ਬਹੁਤ ਹੀ ਜ਼ਿਆਦਾ ਡਰ ਵਾਲਾ ਅਤੇ ਬਹੁਤ ਹੀ ਕਾਨੂੰਨਾਂ ਦਾ ਪਾਬੰਦ ਬੰਦਾ ਹੁੰਦਾ ਹੈ ਅਤੇ ਮਦਨ ਸੈਨ ਦੀ ਹਿੰਮਤ ਨਹੀਂ ਪੈਂਦੀ ਕਿ ਉਸ ਨੂੰ ਕਵੇ ਕਿ ਉਹ ਉਸ ਦੇ ਸਾਹਮਣੇ ਕੋਈ ਗੱਲ ਕਰ ਸਕੇ। ਥੋੜ੍ਹੇ ਦਿਨ ਇਹ ਸਭ ਕੁਝ ਵੇਖਣ ਤੋਂ ਬਾਅਦ ਅਚਾਨਕ ਇੱਕ ਦਿਨ ਜਦੋਂ ਚੰਦਰਪ੍ਰਭਾ ਆ ਕੇ ਉਹ ਰਾਜੇ ਦੇ ਮਹਿਲਾਂ ਵਿੱਚ ਆਪਣਾ ਨਚਾਰ ਸ਼ੁਰੂ ਕਰਦੀ ਹੈ, ਤਾਂ ਮਦਨ ਸੈਨ ਵੀ ਸਾਹਮਣੇ ਬੈਠਾ ਉਹ ਨਚਾਰ ਵੇਖ ਰਿਹਾ ਹੁੰਦਾ, ਉਸ ਦਾ ਨਾਚ ਵੇਖ ਰਿਹਾ ਹੁੰਦਾ ਅਤੇ ਉਹ ਇੱਕ ਸਿਪਾਹੀ ਨੂੰ ਇਸ਼ਾਰਾ ਕਰਦਾ ਹੈ ਅਤੇ ਉਹ ਆਪਣੀ ਮੁੰਦਰੀ ਉਤਾਰ ਕੇ ਉਹ ਨਚਾਰ ਔਰਤ, ਜੋ ਕਿ ਚੰਦਰਪ੍ਰਭਾ ਹੈ, ਉਸ ਨੂੰ ਭੇਟਾ ਵਜੋਂ ਦੇਣੀ ਭੇਜ ਦਿੰਦਾ ਹੈ ਅਤੇ ਉਹ ਸਿਪਾਹੀ ਨੂੰ ਕਹਿੰਦਾ ਹੈ ਕਿ ਇਹ ਮੇਰੀ ਮੁੰਦਰੀ ਉਸ ਨੂੰ ਭੇਟਾ ਵਜੋਂ ਦੇ ਦਿਓ। ਜਦੋਂ ਉਹ ਮੁੰਦਰੀ ਦੇਖਦੀ ਆ ਚੰਦਰਪ੍ਰਭਾ, ਤਾਂ ਉਹ ਬਿਲਕੁਲ ਹੈਰਾਨ, ਪਰੇਸ਼ਾਨ ਅਤੇ ਗੁੱਸੇ ਵਿੱਚ ਆ ਜਾਂਦੀ ਆ ਕਿ ਹਾਂ, ਉਸ ਨੂੰ ਪਤਾ ਲੱਗ ਜਾਂਦਾ ਹੈ ਕਿ ਹੁਣ ਮਦਨ ਸੈਨ ਮੈਨੂੰ ਲੱਭਦਾ ਲੱਭਦਾ ਇੱਥੇ ਵੀ ਪਹੁੰਚ ਚੁੱਕਾ ਹੈ ਅਤੇ ਉਹ ਗੁੱਸੇ ਵਿੱਚ ਹੋਰ ਤੇਜ਼ ਨਾਚ ਕਰਨਾ ਸ਼ੁਰੂ ਕਰ ਦਿੰਦੀ ਆ ਅਤੇ ਘੁੰਮਦੀ ਘੁੰਮਦੀ ਧਰਤੀ 'ਤੇ ਬੇਹੋਸ਼ ਹੋ ਕੇ ਡਿੱਗ ਪੈਂਦੀ ਆ ਅਤੇ ਇੰਨੇ ਵਿੱਚ ਸਭ ਰੌਲਾ ਪੈ ਜਾਂਦਾ ਹੈ ਅਤੇ ਉਹ ਮਦਨ ਸੈਨ ਰਾਜੇ ਨੂੰ ਆ ਕੇ ਕਹਿੰਦਾ ਹੈ ਕਿ ਇਹ ਕੋਈ ਨਚਾਰ ਨਹੀਂ ਹੈ, ਇਹ ਤਾਂ ਮੇਰੀ ਹੀ ਰਾਣੀ ਹੈ ਅਤੇ ਮੈਂ ਰਾਜੇ ਚੰਦਰ ਸੈਨ ਦਾ ਸੁਪੁੱਤਰ ਮਦਨ ਸੈਨ ਹਾਂ। ਅਤੇ ਉਹ ਰਾਜੇ ਨੂੰ ਸਾਰੀ ਗੱਲ ਸਮਝਾਉਂਦਾ ਹੈ ਕਿ ਇਸ ਨੇ ਮੇਰੇ ਨਾਲ ਇਸ ਤਰ੍ਹਾਂ ਕੀਤਾ ਹੈ, ਜੋਗੀ ਨਾਲ ਨੱਠ ਕੇ ਭੱਜ ਕੇ ਆ ਗਈ ਅਤੇ ਇੱਥੇ ਆ ਕੇ ਨਚਾਰ ਬਣ ਗਈ। ਹੁਣ ਰਾਜੇ ਨੂੰ ਇੱਕ ਰਾਜੇ ਦੇ ਸੁਪੁੱਤਰ ਹੋਣ 'ਤੇ ਬੜਾ ਦੁੱਖ ਫੀਲ ਹੋਇਆ ਅਤੇ ਉਹ ਚਾਹੁੰਦਾ ਸੀ ਕਿ ਉਹ ਕਿਤੇ ਨਾ ਕਿਤੇ ਰਾਜੇ ਮਦਨ ਸੈਨ ਦੀ ਮਦਦ ਜ਼ਰੂਰ ਕਰੇਗਾ ਅਤੇ ਉਸ ਨੂੰ ਵਾਪਸ ਚੰਦਰ ਪ੍ਰਭਾ ਉਸ ਨੂੰ ਦਿਵਾਵੇਗਾ। ਲੇਕਿਨ ਕਿਹਾ ਜਾਂਦਾ ਹੈ ਕਿ ਜਦੋਂ ਮਰਦ ਦੇ ਮਨ ਤੋਂ ਇੱਕ ਔਰਤ ਉਤਰ ਜਾਂਦੀ ਹੈ ਤਾਂ ਮਰਦ ਉਸ ਨੂੰ ਦੁਬਾਰੇ ਤੋਂ ਕਦੇ ਨਹੀਂ ਅਪਣਾਉਂਦਾ। ਅਤੇ ਇਸੇ ਤਰ੍ਹਾਂ ਹੀ ਹੋਇਆ ਸੀ ਮਦਨ ਸੈਨ ਨਾਲ। ਹੁਣ ਮਦਨ ਸੈਨ ਚੰਦਰ ਪ੍ਰਭਾ ਨੂੰ ਵੇਖਣਾ ਵੀ ਪਸੰਦ ਨਹੀਂ ਸੀ ਕਰਦਾ, ਜਿਸ ਨਾਲ ਜਿਸ ਨੇ ਬੜਾ ਹੀ ਬੁਰਾ ਕੀਤਾ ਸੀ ਅਤੇ ਬੜਾ ਧੱਕਾ ਦਿੱਤਾ ਸੀ ਉਸ ਨੂੰ। ਅਤੇ ਹੁਣ ਮਦਨ ਸੈਨ ਰੋਜ਼ਾਨਾ ਉਸੇ ਰਾਜੇ ਦੇ ਮਹਿਲਾਂ ਵਿੱਚ ਇੱਕ ਰਾਜਕੁਮਾਰ ਦੀ ਤਰ੍ਹਾਂ ਹੀ ਰਹਿ ਰਿਹਾ। ਅਤੇ ਜਦੋਂ ਰਾਜੇ ਦੀ ਰਾਣੀ ਮਦਨ ਸੈਨ ਨੂੰ ਦੇਖਦੀ ਹੈ ਤਾਂ ਉਹ ਦੇਖਦੀ ਹੀ ਰਹਿ ਜਾਂਦੀ ਹੈ ਅਤੇ ਰਾਜੇ ਨੂੰ ਕਹਿੰਦੀ, ਤੇ ਆਪਣੇ ਲਈ, ਆਪਣੀ ਰਾਜਕੁਮਾਰੀ ਲਈ ਇਸ ਤੋਂ ਸੋਹਣਾ ਰਾਜਕੁਮਾਰ ਕੌਣ ਹੋ ਸਕਦਾ ਹੈ? ਅਤੇ ਲੇਕਿਨ ਮਦਨ ਸੈਨ ਇਸ ਤੋਂ ਇਨਕਾਰ ਕਰਦਾ ਹੈ, ਪਰ ਰਾਜਾ ਕਹਿੰਦਾ ਹੈ ਕਿ ਨਹੀਂ, ਮੇਰੇ ਘਰ ਦਾ ਜਵਾਈ ਤੂੰ ਹੀ ਹੋਏਗਾ, ਮੇਰੀ ਰਾਜਕੁਮਾਰੀ ਦਾ ਰਾਜਕੁਮਾਰ ਤੂੰ ਹੀ ਹੋਏਗਾ। ਉਹ ਰਾਜੇ ਮਦਨ ਸੈਨ ਦੇ ਪਿਓ ਚੰਦਰ ਸੈਨ ਨੂੰ ਰਾਜੇ ਨੂੰ ਇਤਲਾਹ ਕਰ ਦਿੰਦਾ ਹੈ ਕਿ ਉਹ ਆਪਣੀ ਲੜਕੀ ਦੀ ਸ਼ਾਦੀ ਤੇਰੇ ਰਾਜਕੁਮਾਰ ਦੇ ਨਾਲ ਕਰ ਰਿਹਾ। ਅਤੇ ਰਾਜਕੁਮਾਰ ਮਦਨ ਸੈਨ ਉੱਥੋਂ ਰਾਜਕੁਮਾਰੀ ਨਾਲ ਵਿਆਹ ਕਰਕੇ ਅਤੇ ਬੜੇ ਬੈਂਡ ਬਾਜਿਆਂ ਅਤੇ ਗਾਜਿਆਂ ਵਾਜਿਆਂ ਜਸ਼ਨਾਂ ਨਾਲ ਆਪਣੇ ਮਹਿਲਾਂ ਵਿੱਚ ਪੁੱਜਦਾ ਹੈ। ਅਤੇ ਉੱਥੇ ਜਾ ਕੇ ਉਹ ਰਾਜੇ ਵੱਲੋਂ ਵੀ, ਚੰਦਰ ਸੈਨ ਰਾਜੇ ਵੱਲੋਂ ਵੀ ਉਸਦਾ ਸਵਾਗਤ ਜਸ਼ਨਾਂ ਨਾਲ ਹੀ ਕੀਤਾ ਜਾਂਦਾ ਹੈ। ਅਤੇ ਹੁਣ ਰਾਜਾ ਮਦਨ ਸੈਨ ਆਪਣੀ ਜ਼ਿੰਦਗੀ ਨੂੰ ਬਹੁਤ ਹੀ ਸੋਹਣੇ ਤਰੀਕੇ ਨਾਲ ਜਿਉਂ ਰਿਹਾ ਹੈ ਅਤੇ ਕਿਤੇ ਨਾ ਕਿਤੇ ਉਹਦੇ ਮਨ ਵਿੱਚ ਇੱਕ ਔਰਤ ਦੇ ਪ੍ਰਤੀ ਇਹ ਦੁੱਖ ਜ਼ਰੂਰ ਜਾਪਦਾ ਹੈ ਕਿ ਜਿਸ ਦਾ ਉਸਨੇ ਇੰਨਾ ਕੀਤਾ, ਜਿਸ ਲਈ ਸਭ ਕੁਝ ਛੱਡਿਆ, ਉਹ ਔਰਤ ਨੇ ਇੱਕ ਜੋਗੀ ਦੀ ਖਾਤਰ ਉਸ ਨੂੰ ਧੋਖਾ ਦੇ ਦਿੱਤਾ ਸੀ। ਇਹ ਸੀ ਰਾਜੇ ਮਦਨ ਸੈਨ ਦੀ ਕਹਾਣੀ। ਕੱਲ੍ਹ ਮਿਲਾਂਗੀ ਇੱਕ ਨਵੀਂ ਕਹਾਣੀ ਦੇ ਨਾਲ। ਧੰਨਵਾਦ ਜੀ।